ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ Facebook page ਤੇ। ਤੇ ਅਸੀਂ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰ ਰਹੇ ਹਾਂ ਕਿ ਵੋਟਾਂ ਦਾ ਟਾਈਮ ਆ ਗਿਆ, ਵੋਟਾਂ ਦੇ ਦਿਨ ਲਾਸਟ ਦੇ ਵਿੱਚ ਨੇ, ਇੱਕ ਅੱਧੇ ਦਿਨ 'ਚ ਚੋਣ ਪ੍ਰਚਾਰ ਬੰਦ ਹੋ ਜਾਣਾ। ਤੇ ਇਹਨਾਂ ਨੇ ਇਹ ਚੋਣ ਪ੍ਰਚਾਰ ਬੰਦ ਹੋਣ ਤੋਂ ਪਹਿਲਾਂ ਪਹਿਲਾਂ ਜਾਂ ਅੰਦਰ ਗੁਪਤ ਰਸਤੇ ਰਾਹੀਂ ਆਮ ਜਨਤਾ ਨੂੰ ਪੈਸੇ ਜਾਂ ਸ਼ਰਾਬਾਂ, ਨਸ਼ਾ, ਕਿਸੇ ਵੀ ਪ੍ਰਕਾਰ ਦਾ ਨਸ਼ਾ ਵੰਡਣਾ ਜ਼ਰੂਰੀ ਕਰ ਦੇਣਾ। ਤੇ ਜਿਹੜੇ ਚੋਣ ਪ੍ਰਚਾਰ ਜਦੋਂ ਬੰਦ ਹੋ ਗਿਆ, ਗੁਪਤ ਖਾਤੇ ਸਭ ਕੁਛ ਇਹ ਕੰਮ ਚੱਲ ਪੈਣਾ। ਤੇ ਉੱਤੋਂ ਗੌਰਮੈਂਟ ਨੇ ਸਖਤਾਈ, ਚੋਣ ਕਮਿਸ਼ਨ ਨੇ ਸਖਤਾਈ ਕੀਤੀ ਹੋਈ ਆ, ਥਾਂ ਥਾਂ ਤੇ ਪੁਲਿਸ ਤੇ ਫੋਰਸ ਖੜਾਈ ਗਈ ਆ। ਤੇ ਇਸ ਦੇ ਹੁੰਦੇ ਬਾਵਜੂਦ ਵੀ ਸਭ ਕੁਛ ਉਹੀ ਚੱਲਣਾ। ਤੇ ਤੁਸੀਂ ਕਿਤੇ ਭਾਰਤ ਦੇ ਨਾਗਰਿਕਾਂ ਨੂੰ ਜਾਂ Punjab ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਕਿਤੇ ਚੰਨ ਰੁਪਈਆਂ ਦੀ ਖਾਤਰ, ਥੋੜ੍ਹੇ ਜਿਹੇ ਨਸ਼ੇ ਦੀ ਖਾਤਰ ਜਾਂ ਕਿਸੇ ਹੋਰ ਪ੍ਰਕਾਰ ਦੇ ਲਾਲਚ ਦੇ ਵਿੱਚ ਆ ਕੇ ਉਸ ਨੂੰ ਵੋਟ ਨਾ ਪਾਉਣੀ ਭੁੱਲ ਜਾਓ ਜੋ ਉਸ ਨੂੰ ਤੁਸੀਂ ਦਿਲੋਂ ਚਾਹੁੰਦੇ ਹੋ। ਵੋਟ ਕਿਸੇ ਵੀ ਪਾਰਟੀ ਨੂੰ ਪਾਓ ਤੇ ਉਸ ਦੇ ਨਾਲ ਖੜ੍ਹੇ ਰਹੋ। ਆਮ ਆਦਮੀ ਪਾਰਟੀ, ਕਾਂਗਰਸ, BJP, ਜੋ ਵੀ ਅਕਾਲੀ ਦਲ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਕਿਸੇ ਨੂੰ ਵੀ ਵੋਟ ਪਾਓ ਤੇ ਉਸ ਦੇ ਨਾਲ ਹਮੇਸ਼ਾ ਡਟ ਕੇ ਖੜ੍ਹੇ ਰਹੋ। ਤੇ ਇਹ ਨਾ ਹੋਵੇ ਕਿ ਲਾਸਟ ਦੇ ਵਿੱਚ ਤੁਸੀਂ ਇੱਕ ਦਿਨ ਪਹਿਲਾਂ ਆਪਣਾ ਏਜੰਡਾ ਹੀ ਬਦਲ ਦੇਵੋ। ਪੂਰਾ ਦਿਨ ਆਮ ਆਦਮੀ ਪਾਰਟੀ ਦੇ ਨਾਲ ਫਿਰਦੇ ਰਹੋ ਤੇ ਲਾਸਟ ਦੇ ਵਿੱਚ ਜਾ ਕੇ ਕਿਸੇ ਦੂਸਰੀ ਪਾਰਟੀ ਦੇ ਨਾਲ ਹੋ ਜਾਓ, ਥੋੜ੍ਹੇ ਜਿਹੇ ਨਸ਼ੇ ਦੀ ਖਾਤਰ, ਥੋੜ੍ਹੇ ਜਿਹੇ ਰੁਪਈਆਂ ਦੀ ਖਾਤਰ। ਤੇ ਇੱਕ ਹੋਰ ਜ਼ਰੂਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਪਣੇ ਵਿੱਚ ਫਰਕ ਨਾ ਪਾ ਲਿਓ, ਆਪਣੇ ਭੈਣ ਭਾਈਆਂ ਦੇ ਵਿੱਚ ਨਾ ਫਰਕ ਪਾ ਲਿਓ, ਆਪਣੇ ਪਿੰਡ ਦੇ ਲੋਕਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਫਰਕ ਨਾ ਪਾ ਲਿਓ, ਲੜਾਈ ਝਗੜੇ ਤੋਂ ਬਚਿਓ, ਕਿਉਂਕਿ ਨਸ਼ੇ ਦੀ ਹਾਲਤ ਦੇ ਵਿੱਚ ਬੰਦਾ ਕਿਸੇ ਦੇ ਨਾਲ ਵੀ ਲੜ ਪੈਂਦਾ। ਤੇ ਕਿਰਪਾ ਕਰਕੇ ਬੇਨਤੀ ਹੈ ਕਿ ਤੁਸੀਂ ਆਪਣੇ ਭੈਣ ਭਾਈਆਂ ਜਾਂ ਰਿਸ਼ਤੇਦਾਰਾਂ ਦੇ ਵਿੱਚ ਫਰਕ ਨਾ ਪਾ ਲਿਓ। ਦੇਖਿਓ ਕਿਤੇ ਇਹ ਦੋ ਦਿਨਾਂ ਦੇ ਵਿੱਚ ਤੁਸੀਂ ਸਾਰੀ ਉਮਰ ਦਾ ਕੋਈ ਲਾਂਭਾ ਖੱਟ ਬੈਠੋ। ਭਾਵ ਕਿ ਆਪਣਿਆਂ ਦੇ ਵਿੱਚ ਫਰਕ ਨਾ ਪਾ ਲਵੋ। ਇਹਨਾਂ ਨੇ ਤਾਂ ਵੋਟਾਂ ਲੈ ਕੇ, ਜੋ ਵੀ MP ਬਣਿਆ ਉਸਨੇ ਵੋਟਾਂ ਲੈ ਕੇ ਦਿੱਲੀ ਜਾ ਬੈਠਣਾ ਜਾਂ ਚੰਡੀਗੜ੍ਹ ਰਿਹਾਇਸ਼ ਕਰ ਦੇਣੀ ਆ। ਤੁਸੀਂ ਇੱਥੇ ਉਸੇ ਨਗਰ ਦੇ ਵਿੱਚ ਰਹਿਣਾ, ਆਪਣਿਆਂ ਦੇ ਵਿੱਚ ਰਹਿਣਾ। ਚੰਨ ਰੁਪਈਆਂ ਦੀ ਖਾਤਰ, ਚੰਨ ਨਸ਼ੇ ਦੀ ਖਾਤਰ, ਥੋੜ੍ਹੇ ਜਿਹੇ ਨਸ਼ੇ ਦੀ ਖਾਤਰ, ਥੋੜ੍ਹੇ ਜਿਹੇ ਲਾਲਚ ਦੀ ਖਾਤਰ ਆਪਣਾ ਦੀਨ ਧਰਮ ਨਾ ਵੇਚ ਦਿਓ।
ਤੇ ਆਪਣੇ ਰਿਸ਼ਤੇਦਾਰਾਂ ਨਾਲ ਜਾਂ ਹੋਰ ਆਪਣੇ ਸਾਕ ਸੰਬੰਧੀਆਂ, ਯਾਰਾਂ ਦੋਸਤਾਂ, ਭੈਣ ਭਾਈਆਂ ਦੇ ਵਿੱਚ ਫਰਕ ਨਾ ਪਾ ਲਿਓ, ਲੜਾਈਆਂ ਨਾ ਕਰ ਲਿਓ। ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਇਹਨਾਂ ਵੋਟਾਂ ਵਾਲੇ ਦਿਨ ਨਸ਼ੇ ਤੋਂ, ਲੜਾਈ ਤੋਂ ਦੂਰ ਰਹਿਣਾ, ਤਾਂ ਜੋ ਤੁਹਾਡੇ ਵੀ ਘਰ ਤੁਹਾਡੇ ਬੱਚੇ ਉਡੀਕਦੇ ਆ। ਤੁਸੀਂ ਇਕੱਲਾ ਕਿਸੇ ਨਾਲ ਲੜਦੇ ਨਹੀਂ, ਤੁਹਾਡੇ ਮਗਰ ਤੁਹਾਡੇ ਬੱਚੇ ਉਡੀਕਦੇ ਆ, ਉਹ ਵੀ ਤੁਹਾਨੂੰ ਲੋਚਦੇ ਆ, ਤੁਹਾਡੇ ਨਾਲ ਪਿਆਰ ਕਰਦੇ ਆ। ਇਹਨਾਂ ਪਾਰਟੀਆਂ ਨਸ਼ੇ ਦੀ ਵਿੱਚ ਤੁਹਾਥੋਂ ਗਲਤ ਕੰਮ ਕਰਵਾ ਜਾਂਦੀਆਂ ਨੇ ਤੇ ਬਾਅਦ ਦੇ ਵਿੱਚ ਇਹੀ ਤੁਹਾਡੇ ਤੇ ਹਕੂਮਤ ਕਰਨਗੇ, ਜੋ ਤੁਹਾਡੇ ਹੁਣ ਭਰਾ ਬਣੇ ਹੋਏ ਨੇ। ਅੱਜ ਤੁਹਾਨੂੰ ਆ ਆ ਕੇ ਜੱਫੀਆਂ ਪਾਉਂਦੇ ਨੇ ਤੇ ਮਿਲਦੇ ਨੇ, ਕੋਈ ਰੋਕਥਾਮ ਨਹੀਂ। ਤਾਂ ਬਾਅਦ ਦੇ ਵਿੱਚ ਦੇਖਣਾ, ਜਦੋਂ ਤੁਸੀਂ ਕੋਈ ਕੰਮ ਲੈਣਾ ਹੋਊਗਾ, ਤੁਹਾਨੂੰ ਮਿਲਣ ਦਾ ਕੋਈ ਟਾਈਮ ਨਹੀਂ ਦਿੱਤਾ ਜਾਣਾ ਆਮ ਬੰਦੇ ਦਾ। ਜਿਸ ਤਰ੍ਹਾਂ ਇਹ ਘਰਾਂ ਦੇ ਵਿੱਚ ਆ ਕੇ ਹੱਥ ਜੋੜਦੇ, ਤਾਂ ਤੁਸੀਂ ਲੇਲੜੀਆਂ ਕੱਢੋਗੇ ਆਪਣੇ ਕੰਮ ਕਰਾਉਣ ਲਈ, ਤਾਂ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਅੱਜ ਤੁਸੀਂ ਇਹਨਾਂ ਦੇ ਥੋੜ੍ਹੇ ਜਿਹੇ ਨਸ਼ੇ ਦੇ ਵਿੱਚ ਆ ਕੇ ਤੇ ਇਹਨਾਂ ਨੂੰ ਤੁਸੀਂ ਵੋਟਾਂ ਪਾ ਦੇਣੀਆਂ ਨੇ। ਤੁਸੀਂ ਕਿਸੇ ਵੀ ਪਾਰਟੀ ਨੂੰ ਵੋਟ ਪਾਵੋ, ਪਰ ਬੜੇ ਸੋਚ ਸਮਝ ਕੇ ਵੋਟ ਪਾਵੋ, ਜੋ ਤੁਹਾਡੇ ਹੱਕ ਦੇ ਵਿੱਚ ਖੜ੍ਹੇ ਨੇ ਜਾਂ ਤੁਹਾਡੇ ਨਾਲ ਖੜ੍ਹੇ ਨੇ, ਤੁਹਾਨੂੰ ਅੱਗੇ 5 ਸਾਲਾਂ ਲਈ ਕੁੱਟਣ ਮਾਰਨ ਨਾ ਤੇ ਨਸ਼ੇ ਨੂੰ ਬੰਦ ਕਰਵਾਉਣ। ਜੋ ਚਿੱਟੇ ਦਾ ਦੌਰ ਚੱਲਦਾ ਗਾ, ਪੂਰਾ Punjab ਚਿੱਟਾ ਹੋਇਆ ਪਿਆ, ਇਸ ਨੂੰ ਬੰਦ ਕਰਾਉਣ ਤਾਂ ਜੋ Punjab ਦੀ ਜਵਾਨੀ ਬਚ ਸਕੇ। ਨਹੀਂ ਤਾਂ ਦੋ ਚੀਜ਼ਾਂ ਨੇ Punjab ਦੀ ਜਵਾਨੀ ਖਤਮ ਕਰਤੀ, ਇੱਕ ਨਸ਼ੇ ਨੇ ਤੇ ਦੂਸਰੀ ਆਈਲੈਟਸ ਨੇ। ਜੋ ਵਧੀਆ ਪੜ੍ਹੇ ਲਿਖੇ ਵਿਦਿਆਰਥੀ ਆ, ਸੂਝਵਾਨ ਵਿਦਿਆਰਥੀ ਨੇ, ਉਹ Punjab ਛੱਡ ਕੇ ਵਿਦੇਸ਼ਾਂ ਦੇ ਵੱਲ ਜਾ ਰਹੇ ਨੇ। ਜੋ ਨਸ਼ੇੜੀ ਹੋ ਗਏ ਜਾਂ ਘਰ ਦੀ ਗਰੀਬੀ ਕਰਕੇ, ਕਿਸੇ ਵੀ ਕਾਰਨ ਕਰਕੇ ਇੱਥੇ ਰਹਿ ਗਏ, ਤੇ ਉਹਨਾਂ ਦੇ ਹਾਲਾਤ ਤੁਸੀਂ ਅੱਜ ਦੇਖ ਰਹੇ ਹੋ। ਚੋਰੀਆਂ, ਡਾਕੇ, ਲੁੱਟ ਖੋਹਾਂ ਬਹੁਤ ਹੋ ਰਹੀਆਂ ਨੇ। ਇਹਨਾਂ ਨੂੰ ਰੋਕਣ ਵਾਲੇ ਆਪਾਂ ਨੂੰ ਉਮੀਦਵਾਰ ਚਾਹੀਦੇ, ਨਾ ਕਿ ਇਹਨਾਂ ਨੂੰ ਬੜ੍ਹਾਵਾ ਦੇਣ ਵਾਲੇ। ਤੇ ਅੱਜ ਤੁਸੀਂ ਰੈਲੀਆਂ ਦੇ ਵਿੱਚ ਜਾਂ ਇਹਨਾਂ ਦੇ ਕਾਫਲਿਆਂ ਦੇ ਵਿੱਚ ਫਿਰਦੇ ਹੋ, ਤਾਂ ਜੋ ਤੁਸੀਂ ਇੱਕ ਵਧੀਆ ਉਮੀਦਵਾਰ ਚੁਣ ਸਕੋ। ਮੌਕੇ ਦੇ ਉੱਤੇ ਨਾ ਬਦਲਿਓ, ਹਮੇਸ਼ਾ ਉਸ ਪਾਰਟੀ ਦੇ ਨਾਲ ਖੜ੍ਹੇ ਰਹੋ ਜਿਸ ਦੇ ਨਾਲ ਤੁਹਾਨੂੰ ਇੱਕ ਸਕੂਨ ਮਿਲਦਾ ਜਾਂ ਵਧੀਆ ਉਮੀਦਵਾਰ ਲੱਗਦੇ ਆ। ਇੱਕ ਵਧੀਆ ਉਮੀਦਵਾਰ ਦੀ ਚੋਣ ਕਰੋ ਜੋ ਤੁਹਾਡੇ ਹੱਕਾਂ ਦੀ ਗੱਲ ਦਿੱਲੀ ਦੇ ਵਿੱਚ ਜਾ ਕੇ ਕਰੇ, ਨਾ ਕਿ ਉੱਥੇ ਟੇਬਲ ਦੇ ਉੱਤੇ ਸੌਂ ਕੇ ਵਾਪਸ ਆ ਜੇ। ਤੇ ਜਦੋਂ ਉਹਨਾਂ ਨੂੰ ਤੁਹਾਨੂੰ ਪੁੱਛਿਆ ਗਿਆ, ਤੁਸੀਂ ਪੁੱਛੋ, ਅਗਲੇ ਨੂੰ ਕੁਐਸਚਨ ਕਰੋ, ਤਾਂ ਇਹ ਅੱਗੋਂ ਆਵਾਜ਼ ਆਵੇ ਕਿ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਸਾਨੂੰ ਤਾਂ ਮੌਕਾ ਹੀ ਨਹੀਂ ਦਿੱਤਾ ਗਿਆ ਬੋਲਣ ਦਾ। ਨਹੀਂ ਜੀ, ਤੁਸੀਂ ਇਹਨਾਂ ਲੋਕਾਂ ਨੂੰ ਜਿਤਾ ਕੇ ਇੰਨੇ ਜੋਸ਼ ਹੋਸ਼ ਦੇ ਨਾਲ ਭੇਜਣਾ ਤਾਂ ਜੋ ਤੁਹਾਡੀ ਗੱਲ ਪਾਰਲੀਮੈਂਟ ਦੇ ਵਿੱਚ ਰੱਖੀ ਜਾ ਸਕੇ ਤੇ ਪ੍ਰਧਾਨ ਮੰਤਰੀ ਜਾਂ ਸਪੀਕਰ ਦੇ ਅੱਗੇ ਰੱਖੀ ਜਾਵੇ ਕਿ ਸਾਨੂੰ ਆਹ ਤਕਲੀਫਾਂ ਨੇ। ਦੋਸਤੋ, ਆਪਣੀ ਸਿਹਤ ਦਾ ਧਿਆਨ ਰੱਖਿਓ, ਨਸ਼ੇ ਤੋਂ ਦੂਰ ਰਹੋ ਤਾਂ ਜੋ ਕਿਸੇ ਪ੍ਰਕਾਰ ਦਾ ਤੁਹਾਨੂੰ ਦਿੱਕਤ ਨਾ ਆਵੇ।